ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ ਕਿਸ ਤਰੀਕੇ ਦੇ ਨਾਲ ਫੋਰਸ ਤਿਆਰ ਬਰ ਤਿਆਰ ਹੈ, ਕਿਉਂਕਿ 111 ਕਿਸਾਨਾਂ ਦਾ ਜੋ ਜਥਾ ਅੱਜ ਮਰਨ ਵਰਤ ਉੱਤੇ ਬੈਠਣ ਜਾ ਰਿਹਾ, ਉਹਨਾਂ ਨੂੰ ਰੋਕਣ ਦੀ ਤਿਆਰੀ ਦੇ ਵਿੱਚ ਆ। ਤਾਂ ਦੂਜੇ ਪਾਸੇ ਹਰਿਆਣਾ ਦੇ ਵਿੱਚ 163 ਧਾਰਾ ਲਗਾ ਦਿੱਤੀ ਗਈ ਆ। ਤਾਂ ਪੁਲਿਸ ਪ੍ਰਸ਼ਾਸਨ ਜਿਹੜਾ ਆ ਪੂਰੀ ਤਿਆਰ ਬਰ ਤਿਆਰ ਆ। ਤਾਂ ਜਦੋਂ 111 ਕਿਸਾਨ ਅੱਗੇ ਵੱਲ ਵਧਣਗੇ ਤਾਂ ਉਸ ਵੇਲੇ ਹੱਥਾਂ ਪੈਰਾਂ ਦੀ ਜ਼ਰੂਰ ਕਿਸਾਨ ਜਿਹੜੀ ਆ ਫੋਰਸ ਨੂੰ ਪੈ ਜਾਵੇਗੀ। ਤਾਂ ਪੁਲਿਸ ਦੇ ਆਲਾ ਅਧਿਕਾਰੀ ਦੇਖ ਸਕਦੇ ਹੋ ਕਿਸਾਨਾਂ ਦੇ ਨਾਲ ਗੱਲਬਾਤ ਕਰਨ ਦੇ ਲਈ ਵੀ ਪਹੁੰਚ ਰਹੇ ਨੇ। ਕਿਸਾਨਾਂ ਦੇ ਨਾਲ ਗੱਲਬਾਤ ਵੀ ਕੀਤੀ ਪੁਲਿਸ ਦੇ ਅਧਿਕਾਰੀਆਂ ਨੇ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਹਰਿਆਣਾ ਦੇ ਵਿੱਚ 163 ਧਾਰਾ ਲਗਾ ਦਿੱਤੀ ਗਈ ਹੈ। ਇਹ ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਇਹ ਖਨੌਰੀ ਬਾਰਡਰ ਦੇ ਉੱਤੇ ਜਦੋਂ ਪੁਲਿਸ ਪਹੁੰਚੀ ਆ, ਹਰਿਆਣਾ ਦੇ ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਨੇ ਪਹੁੰਚੇ ਨੇ ਤੇ ਉੱਥੋਂ ਹੁਣ ਇਹ ਵਾਪਸ ਜਾ ਰਹੇ ਨੇ। ਤਸਵੀਰਾਂ ਨਜ਼ਰ ਆ ਰਹੀਆਂ ਨੇ ਕਿਸ ਤਰੀਕੇ ਨਾਲ ਤਿਆਰ ਬਰ ਤਿਆਰ ਅੱਜ ਫੋਰਸ ਜਿਹੜੀ ਆ, ਕਿਉਂਕਿ ਇਸੇ ਥਾਂ ਦੇ ਉੱਤੇ ਜੋ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ ਜਿੱਥੇ ਸਫਾਈ ਹੋ ਰਹੀ ਆ, ਝਾੜੂ ਲਗਾਇਆ ਜਾ ਰਿਹਾ, ਇਸੇ ਥਾਂ ਦੇ ਉੱਤੇ ਅੱਜ 111 ਕਿਸਾਨਾਂ ਦਾ ਜੋ ਜੱਥਾ ਉਹ ਇੱਥੇ ਮਰਨ ਵਰਤ ਦੇ ਉੱਤੇ ਬੈਠੇਗਾ। ਤਾਂ ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ ਇੱਕ ਵਿਅਕਤੀ ਝਾੜੂ ਮਾਰ ਰਿਹਾ, ਤਾਂ ਝਾੜੂ ਮਾਰ ਕੇ ਇੱਥੇ ਸਫਾਈ ਹੋ ਰਹੀ ਹੈ। ਇਸੇ ਥਾਂ ਦੇ ਉੱਤੇ ਅੱਜ ਕਿਸਾਨ ਬੈਠਣਗੇ ਤੇ ਇਸ ਥਾਂ ਦੇ ਉੱਤੇ ਇੱਕ ਪਾਸੇ ਤਾਂ ਕਿਸਾਨ ਹੋਣਗੇ, ਪਰ ਆਹ ਤਸਵੀਰਾਂ ਦੇਖੋ ਤੁਸੀਂ ਦੂਜੇ ਪਾਸੇ ਕਿ ਬਿਲਕੁਲ ਤਿਆਰ ਬਰ ਤਿਆਰ ਫੋਰਸ ਆ, ਹੈਲਮਟ ਪਾਏ ਹੋਏ ਨੇ, ਗੱਡੀਆਂ ਵੀ ਜਿਹੜੀਆਂ ਨੇ ਤਿਆਰ ਬਰ ਤਿਆਰ ਨੇ, ਪਾਣੀ ਦੀਆਂ ਬੁਛਾੜਾਂ ਵਾਲੀਆਂ ਗੱਡੀਆਂ ਖੜੀਆਂ ਨੇ। ਨਜ਼ਦੀਕ ਕਿਸਾਨ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ। ਹਾਲਾਂਕਿ ਪਹਿਲਾਂ ਹੀ ਚੇਤਾਵਨੀ ਜਿਹੜੀ ਆ ਲਗਾਈ ਹੋਈ ਆ, ਚੇਤਾਵਨੀ ਦਿੱਤੀ ਹੋਈ ਆ, ਤਾਂ ਪਰ ਕਿਸਾਨ ਕਹਿੰਦੇ ਭਾਵੇਂ ਗ੍ਰਿਫਤਾਰੀਆਂ ਕਰ ਲਓ, ਭਾਵੇਂ ਕਿ ਪਾਣੀ ਦੀਆਂ ਬੁਛਾੜਾਂ ਮਾਰ ਲਓ, ਅਸੀਂ ਆਪਣੇ ਇਰਾਦਿਆਂ ਤੋਂ, ਅਸੀਂ ਆਪਣੇ ਐਲਾਨ ਤੋਂ ਪਿੱਛੇ ਨਹੀਂ ਹਟਾਂਗੇ। ਆ ਦੇਖੋ ਤਸਵੀਰਾਂ ਕਿਸ ਤਰੀਕੇ ਨਾਲ ਨਜ਼ਰ ਆ ਰਹੀਆਂ, ਚਾਰੇ ਪਾਸੇ ਫੋਰਸ ਹੀ ਫੋਰਸ, ਬਿਲਕੁਲ ਤਿਆਰ ਬਰ ਤਿਆਰ। ਅੱਜ ਮਾਹੌਲ ਵੀ ਇੱਥੇ ਜਿਹੜਾ ਗਰਮ ਹੋ ਸਕਦਾ। ਤਾਂ ਹੋਰ ਵੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕੀ ਮਾਹੌਲ ਆਖਰ।
ਇਹ ਬੜਾ ਲੰਮਾ।
ਪ੍ਰਧਾਨ ਜੀ, ਪ੍ਰਸ਼ਾਸਨਿਕ ਅਧਿਕਾਰੀ ਆ ਕੇ ਗਏ ਨੇ ਤੇ ਅੱਜ 111 ਕਿਸਾਨਾਂ ਦਾ ਜਥਾ ਜਿਹੜਾ ਮਰਨ ਵਰਤ ਤੇ ਬੈਠਣ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਵੇਖੋ, ਅਸੀਂ ਜਿਹੜੀ ਲੋਕਾਂ ਦੀ ਭਾਵਨਾਵਾਂ ਸੀ, ਲੋਕਾਂ ਦੇ ਅੰਦਰੋਂ ਮੋਰਚੇ ਦੇ ਵਿੱਚ ਇਹ ਗੱਲ ਚੱਲ ਰਹੀ ਸੀ ਵੀ ਡੱਲੇਵਾਲ ਸਾਹਿਬ ਨੂੰ ਮਰਨ ਵਰਤ 'ਤੇ ਬੈਠੇ ਨੂੰ 51 ਦਿਨ ਹੋ ਗਏ ਆ, ਸਰਕਾਰ ਸੁਣਦੀ ਨਹੀਂ, ਤਾਂ ਸਾਨੂੰ ਲੱਗਿਆ ਕਿ ਕੋਈ ਗਲਤ ਕਦਮ ਨਾ ਚੁੱਕ ਜੇ। ਜਿਹੜੇ ਇਕੱਲੇ ਟਰਾਲੀ ਦੇ ਵਿੱਚ ਹੋਰ ਰਾਏ ਹੁੰਦੀ ਹੈ, ਤੰਬੂ 'ਚ ਹੋਰ ਰਾਏ ਹੁੰਦੀ ਹੈ, ਅਸੀਂ ਉਹਨਾਂ ਦੀ ਭਾਵਨਾ ਦੀ ਕਦਰ ਕਰਦੇ ਹੋਏ ਉਹ ਜਿਹੜਾ ਜਥਾ ਹੈਗਾ 111 ਦਾ, ਉਹ ਉਧਰ ਨੂੰ ਤੋਰਾਂਗੇ, ਜਿੱਥੋਂ ਮੋਰਚਾ ਆਪਣਾ ਸ਼ੁਰੂ ਹੁੰਦਾ ਉੱਥੇ ਜਾਣਗੇ, ਬੈਠਣਗੇ। ਹਾਂ, ਲਗਾਤਾਰ ਉੱਥੇ ਹੀ ਬੈਠਣਗੇ, ਵਾਪਸ ਨਹੀਂ ਆਉਣਗੇ।
ਉੱਥੇ ਦੀ ਗੱਲਬਾਤ ਕਰੀਏ ਤਾਂ ਉੱਥੇ ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਅਮਲਾ ਜਿਹੜਾ ਪੂਰੇ ਤੌਰ ਤੇ ਤਿਆਰ ਹੈ ਜਿਹੜਾ।
ਉਹ ਉਹਨਾਂ ਦੀ ਮਰਜ਼ੀ ਆ, ਅਸੀਂ ਤਾਂ ਬੈਠਣਾ, ਅਸੀਂ ਕਿਹੜਾ ਕੋਈ ਦਿੱਲੀ ਜਾਣਾ ਜਾਂ ਕੰਧ ਨਾਲ ਜਾਣਾ, ਇਹ ਤਾਂ ਉਹਨਾਂ ਦੀ ਮਰਜ਼ੀ ਆ, ਅਸੀਂ ਜਾ ਕੇ ਬੈਠਣਾ।
ਜੀ।
ਅਸੀਂ ਉੱਥੇ ਕਿਹਾ ਵੀ ਜਿੱਥੋਂ ਮੋਰਚਾ ਚੱਲਦਾ ਤੇ ਮੋਰਚਾ ਜਿੱਥੇ ਸਮਾਪਤ ਹੁੰਦਾ।
ਡਿਪਟੀ ਕਮਿਸ਼ਨਰ ਵੀ ਆਏ ਸੀਗੇ, ਕੀ ਗੱਲਬਾਤ ਹੋਈ?
ਹਾਂ, ਉਹਨਾਂ ਨੇ ਇਹੀ ਕਿਹਾ ਸੀਗਾ ਵੀ ਸਾਡੀ ਜਿਹੜੀ ਹਰਿਆਣੇ ਦੇ ਵਿੱਚ 163 ਧਾਰਾ ਲੱਗੀ ਹੈ, ਜਿਹਨੂੰ ਆਪਾਂ 144 ਕਹਿੰਦੇ ਹੁੰਦੇ ਹਾਂ। 163 ਦਾ ਮਤਲਬ ਕੀ ਹੁੰਦਾ ਸੀ? ਅਸੀਂ ਗ੍ਰਿਫਤਾਰ ਕਰਾਂਗੇ। ਮੈਂ ਕਿਹਾ ਕਰ ਲਿਓ, ਪਾਣੀ ਦੀਆਂ ਬੁਛਾੜਾਂ ਮਾਰਨੀਆਂ, ਅਥਰੂ ਗੈਸ ਛੱਡਣੇ ਆ, ਤੁਸੀਂ ਗ੍ਰਿਫਤਾਰ ਕਰਨਾ ਤੁਹਾਡੀ ਮਰਜ਼ੀ, ਪਰ ਸਾਡਾ ਜਥਾ ਜਿਹੜਾ ਉੱਥੇ ਜਾ ਕੇ ਬੈਠੋ।